ਕਿ ਕਿਸਾਨ ਦੀ ਫਸਲ ਤੇ ਮੰਡੀਆਂ 'ਚ ਪਈ ਰੁਲਦੀ ਹੈ, ਸਰਕਾਰ ਚੁੱਕਣ ਦਾ ਨਾਮ ਨਹੀਂ ਲੈ ਰਹੀ ਹੈ। ਕੋਈ ਨਾ ਠਾਕੁਰ ਸੀ, ਕੋਈ ਠਾਕੁਰ, ਉਹ ਵੀ ਮੰਡੀ ਫਸਲ ਵੇਚਣ ਗਿਆ। ਆ ਗਈ ਹੈ ਗੱਲ ਕਿਸਾਨਾਂ ਦੇ ਹਿੱਤ ਦੀ ਤੇ ਕਰਦੇ ਆ। ਉਹ ਫਸਲ ਵੇਚਣ ਗਿਆ, ਦੂਜੀਆਂ ਵੀ ਢੇਰੀਆਂ ਪਈਆਂ। ਗੌਰਮੈਂਟ ਦਾ ਇੰਸਪੈਕਟਰ ਆਇਆ, ਉਹਨੇ ਆਣ ਕੇ ਫਸਲ ਦਾ ਨਾ ਮੁਆਵਜ਼ਾ ਕਰਨਾ ਵੇਖਣਾ ਸੀ। ਨਿੱਕੀ ਢੇਰੀਆਂ ਪਈਆਂ ਫਸਲ ਦੀਆਂ ਅਲੱਗ-ਅਲੱਗ। ਮੰਡੀ ਜਿਹੜੇ ਗਏ ਨੇ ਉਹਨਾਂ ਨੂੰ ਪਤਾ ਹੈ। ਉਹਨਾਂ ਚੁੱਕਿਆ ਇਹ ਫਸਲ, ਕਹਿੰਦਾ ਇੰਨਾ ਮੁੱਲ ਪਾ ਦੇ, ਬਾਰਾਂ ਬਾਈ ਸੌ ਪਾ ਦੇ। ਦੂਜੀ ਚੁੱਕੀ, ਕਹਿੰਦਾ ਬਾਈ ਸੌ ਦਸ ਪਾ ਦੇ। ਤੀਜੀ ਢੇਰੀ ਤੇ ਗਿਆ, ਕਹਿੰਦਾ ਜੀ ਇਹਦਾ ਉੱਨੀ ਸੌ ਨੱਬੇ ਪਾ ਦੇ। ਅਲੱਗ-ਅਲੱਗ ਰੇਟ। ਇੱਕ ਇੱਕ ਢੇਰੀ ਦੇ ਉੱਪਰ ਲਾਲ ਰੰਗ ਦਾ ਝੰਡਾ ਗੱਡਿਆ ਹੋਇਆ। ਪੁੱਛਿਆ ਜੀ ਇਹ ਢੇਰੀ ਕਿਹਦੀ ਹੈ ਤੇ ਲਾਲ ਝੰਡਾ? ਕਹਿੰਦਾ ਜੀ ਇਹ ਇਲਾਕੇ ਦੇ ਠਾਕੁਰ ਦੀ ਹੈ। ਕਹਿੰਦਾ ਸਤਾਈ ਸੌ ਮੁੱਲ ਪਾ ਦਿਓ ਇਹਦਾ, ਸਤਾਈ ਸੌ ਮੁੱਲ ਪਾ ਦਿਓ। ਉਹਨੇ ਕੋਲ ਜਿਹੜੇ ਢੇਰੀ ਦਾ ਮੁੱਲ ਘੱਟ ਲੱਗਾ ਸੀ, ਉਹਨੇ ਪੁੱਛਿਆ, ਕਹਿੰਦਾ ਜੀ ਮਾਲਕ ਜਨਾਬ, ਸਾਡੀ ਫਸਲ ਵੀ ਇਹਦੇ ਨਾਲ ਦੀ ਹੈ, ਸਾਡੀ ਦਾ ਬਾਈ ਸੌ ਦਸ ਰੁਪਈਏ, ਸਾਡੀ ਫਸਲ ਦਾ ਰੇਟ ਹੈ ਜਿਹੜਾ ਉੱਨੀ ਸੌ ਨੱਬੇ ਰੁਪਈਏ, ਇੱਕੀ ਸੌ ਰੁਪਈਏ, ਤੇ ਇਹਦੀ ਫਸਲ ਚ ਇਹੋ ਜਿਹਾ ਕੀ ਹੈ ਕਿ ਅਠਾਈ ਸੌ? ਕਹਿੰਦਾ ਉਹ ਠਾਕੁਰ ਹੈ। ਤਾਂ ਕਹਿੰਦਾ ਕਹਿੰਦਾ ਸਾਡਾ ਕਸੂਰ ਕੀ ਹੈ? ਕਹਿੰਦਾ ਤੁਹਾਡਾ ਕਸੂਰ ਇਹ ਵੇ ਕਿ ਤੁਸੀਂ ਕਿਸਾਨ ਹੋ। ਕਈ ਵਾਰ ਮਹਿਸੂਸ ਹੁੰਦਾ ਕਿਸਾਨ ਬੰਦਾ ਮਿਹਨਤ ਕਰਦਾ ਹੈ, ਫਸਲ ਬੀਜਦਾ ਹੈ, ਲੇਕਿਨ ਉਹਦੀ ਫਸਲ ਦਾ ਜਦੋਂ ਮੁੱਲ ਨਹੀਂ ਨਾ ਮਿਲਦਾ, ਉਹਨੂੰ ਆਪਣੇ ਆਪ ਦੇ ਉੱਪਰ ਰੋਣ ਆ ਜਾਂਦਾ ਕਿ ਹਾਏ, ਮੈਂ ਕਿਸਾਨ ਹੋ ਕੇ ਮੈਂ ਕਿਸਾਨ ਹੋ ਕੇ ਗੁਨਾਹਗਾਰ ਬਣ ਗਿਆ। ਆਪਣੇ ਧੀਆਂ ਪੁੱਤਰਾਂ ਦੇ ਵਾਂਗੂ ਪਾਲੀ ਹੋਈ ਫਸਲ ਦਾ ਮੁੱਲ ਲੈਣ ਦੇ ਲਈ ਵੀ ਮੈਨੂੰ ਸਰਕਾਰ ਦੇ ਮੂੰਹ ਵੱਲ ਵੇਖਣਾ ਪੈਂਦਾ ਵੀ ਢੇਰੀ ਨੂੰ ਉੱਥੇ ਪਈ ਨੂੰ ਵੇਖ ਕੇ ਵੀ ਤੂੰ ਦੱਸ ਇਹਦਾ ਮੁੱਲ ਕੀ ਹੈ। ਭਾਗਾਂ ਵਾਲਿਓ, ਤੁਸੀਂ ਸ਼ਹਿਰਾਂ 'ਚ ਬੈਠੇ ਹੋ, ਤੁਹਾਡੇ ਘਰਾਂ 'ਚ ਜਿਹੜੇ ਥੈਲਿਆਂ 'ਚ ਪੈਕਟ ਬਣ ਕੇ ਚੌਲਾਂ ਦੇ ਆਉਂਦੇ ਨੇ, ਕਿਸਾਨ ਦੀ ਮਿਹਨਤ ਹੈ। ਜਿਹੜੇ ਤੁਹਾਡੇ ਘਰ ਆਟਾ ਪੈਕ ਹੋ ਕੇ ਆਉਂਦਾ, ਇਹ ਕਿਸਾਨ ਦੀ ਮਿਹਨਤ ਹੈ। ਸਾਨੂੰ ਤੇ ਪਤਾ ਵੀ ਨਹੀਂ ਵੀ ਅਸੀਂ ਫਸਲ ਬੀਜਣੀ ਕਿਵੇਂ ਹੈ ਤੇ ਕਿਵੇਂ ਕਣਕ ਹੁੰਦੀ ਹੈ, ਕਿਵੇਂ ਨਹੀਂ ਹੁੰਦੀ ਹੈ, ਲੇਕਿਨ ਅਸੀਂ ਆਵਾਜ਼ ਨਹੀਂ ਕਿਸੇ ਵਾਸਤੇ ਚੁੱਕ ਸਕਦੇ ਹਾਂ। ਸਾਨੂੰ ਸਮਝਣਾ ਪਏਗਾ। ਹਰ ਇੱਕ ਬੰਦੇ ਦਾ ਜੀ ਕਰਦਾ। ਅੱਜ ਜਦੋਂ ਮਾਰਕੀਟ 'ਚ ਤੁਸੀਂ ਦੇਖਦੇ ਹੋ, ਅੱਜ ਜਦੋਂ ਲੋਕ Amazon ਤੇ Flipkart ਤੇ ਆਨਲਾਈਨ ਸ਼ਾਪਿੰਗ ਕਰਦੇ ਆ, ਰੋਂਦੇ ਆ ਕਿ ਨਹੀਂ ਰੋਂਦੇ ਜੀ? ਗਰੀਬ ਦੁਕਾਨਦਾਰ ਦਾ ਕੀ ਬਣੇਗਾ? ਮਿੱਟੀ ਦੇ ਦੀਵੇ ਬਣਾਉਣ ਵਾਲਿਆਂ ਦਾ ਕੀ ਬਣੇਗਾ? ਉਹਦਾ ਕੀ ਬਣੇਗਾ? ਹਾਏ, ਉਹਦਾ ਗੁਜ਼ਾਰਾ ਕਿਵੇਂ ਹੋਵੇਗਾ? ਉਹ ਵੀ ਉਹ ਵੀ ਆਸ ਲਾ ਕੇ ਬੈਠਾ ਵੀ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਆ ਤਿਉਹਾਰੀ ਦਿਨ ਚੱਲਦੇ ਨੇ ਪਏ, ਸਾਡੀ ਵੀ ਕੋਈ ਵਿਕਰੀ ਹੋਵੇ। ਪਰ ਅਸੀਂ ਘਰ ਬੈਠੇ ਜਦੋਂ ਆਨਲਾਈਨ ਸ਼ਾਪਿੰਗ ਕਰ ਲੈਂਦੇ ਹਾਂ, ਉਹਦੇ ਅੰਦਰ ਦੀਆਂ ਹਾਵਾਂ ਬਲਦੀਆਂ ਨੇ।
ਅਸੀਂ ਤਰਲੇ ਕਰਨੇ ਆ ਕਿ ਚਾਈਨਾ ਦਾ ਮਾਲ ਖਰੀਦਣ ਦੀ ਜਗ੍ਹਾ ਤੇ ਸਾਡੇ ਕੋਲ ਆਣ ਕੇ ਮਾਲ ਖਰੀਦੋ, ਤਾਂ ਕਿ ਅਸੀਂ ਵੀ ਆਪਣੇ ਘਰ ਬੱਚਿਆਂ ਦੇ ਵਿੱਚ ਬੈਠ ਕੇ ਦੀਵਾਲੀ ਦਾ ਤਿਉਹਾਰ ਸੈਲੀਬ੍ਰੇਟ ਕਰ ਸਕੀਏ, ਅਸੀਂ ਵੀ ਇੰਜੋਏ ਕਰ ਸਕੀਏ। ਹੁੰਦਾ ਦਰਦ ਨਾ? ਐਵੇਂ ਦਰਦ ਕਿਸਾਨ ਨੂੰ ਹੁੰਦਾ ਜੀ, ਜਦੋਂ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਨੂੰ ਮੰਡੀ 'ਚ ਲੈ ਕੇ ਬੈਠਾ ਉਡੀਕ ਕਰਦਾ ਹੁੰਦਾ ਕਿ ਕੋਈ ਆਏ ਤੇ ਮੁੱਲ ਪਾਏ, ਤਾਂ ਕਿ ਮੈਂ ਵੀ ਆਪਣੇ ਘਰ ਜਾ ਕੇ ਬੱਚਿਆਂ 'ਚ ਦੀਵਾਲੀ ਮਨਾ ਸਕਾਂ। ਬੜੀਆਂ ਆਸਾਂ ਲੈ ਕੇ ਬੈਠਾ ਹੁੰਦਾ।